ਆਪਾਂ ਇਹ ਗੱਲ ਕਹਿੰਦੇ, ਅਮਰੀਕਾ ਬੈਠੇ ਤੁਹਾਡੇ, ਕੈਨੇਡਾ ਬੈਠੇ, ਉਹ ਪੱਕੇ ਹੋ ਗਏ। ਕਦੇ ਕਿਸੇ ਨੇ ਫਿਰ ਅਰਬ ਕੰਟਰੀ ਦੀ ਗੱਲ ਕਿਉਂ ਨਹੀਂ ਕੀਤੀ ਕਦੇ? ਤੁਸੀਂ ਕਦੇ ਕਿਉਂ ਨਹੀਂ ਕਿਹਾ ਵੀ ਸਾਊਦੀ, ਦੁਬਈ ਜਾਂ ਮਾਸਕਟ, ਬਹਿਰੀਨ, ਕੋਈ ਵੀ ਅਰਬ ਕੰਟਰੀ ਹੈ, ਇਹਨਾਂ ਦੀ ਗੱਲ ਆਪਾਂ ਕਿਉਂ ਨਹੀਂ ਕਰਦੇ ਵੀ ਉੱਥੇ ਪੱਕੇ ਨਹੀਂ ਹੁੰਦੇ ਬਈ? ਉੱਥੇ ਕਿਉਂ ਨਹੀਂ ਹੁੰਦੇ ਪੱਕੇ? ਦੱਸਾਂ? ਕਿਉਂਕਿ ਉਹ ਲੋਕ ਆਪਣੇ ਮੁਲਕ ਨੂੰ ਪਿਆਰ ਕਰਦੇ। ਉਹ ਤੁਹਾਨੂੰ ਸਿਰਫ ਉਹਨੇ ਰੱਖਿਆ ਵੀ ਤੁਸੀਂ ਆਓ, ਕੰਮ ਕਰੋ ਤੇ ਬਾਈ ਆਪਦਾ ਜਾਓ, ਸਾਡੀ ਡੈਮੋਗ੍ਰਾਫੀ ਚੇਂਜ ਨਾ ਕਰੋ, ਸਾਡਾ ਇਹ ਕੰਮ ਖਰਾਬ ਨਾ ਕਰੋ। ਸਾਡੇ ਕੋਲੇ ਕੰਮ ਕਰਨਾ ਹੈ, ਸਾਡੇ ਕਾਮੇ ਬਣ ਕੇ ਰਹੋ, ਕੰਮ ਕਰਕੇ ਜਾਓ ਆਪਦਾ।
ਉਹਨਾਂ ਨੂੰ ਲੇਬਰ ਚਾਹੀਦੀ ਆ ਤੇ ਉਹ ਲੇਬਰ ਦੇ ਤੌਰ ਤੇ ਕੰਮ ਕਰੋ ਤੇ ਵਾਪਸ ਜਾਓ।
ਉਹਨਾਂ ਨੂੰ ਗਗਨ ਵੋਟਾਂ ਨਹੀਂ ਚਾਹੀਦੀਆਂ। ਜੇ ਉਹਨਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ ਤਾਂ ਅਸੀਂ ਉੱਥੇ ਪੱਕੇ ਹੁੰਦੇ। ਮੈਂ ਕਹਿੰਦਾ ਕੈਮਰੇ ਤੇ ਮੈਂ ਦੱਸਦਾ ਅੱਜ, ਮੇਰੇ ਫਾਦਰ ਸਾਹਿਬ ਨੇ ਸਾਰੀ ਉਮਰ ਬਾਹਰ ਲਾਤੀ। ਮੇਰੇ ਪਿਤਾ ਜੀ, ਮੈਂ ਕਹਿੰਦਾ ਜ਼ਿਆਦਾ ਨਹੀਂ ਤਾਂ 25 ਤੋਂ 30 ਸਾਲ ਸਾਊਦੀ ਅਰਬ ਰਹੇ। ਉਹ ਤਾਂ ਪੀਆਰ ਹੋਏ ਨਹੀਂ ਹੈ ਯਾਰ, ਨਾ ਉਹਨਾਂ ਦੀ ਉੱਥੇ ਵੋਟ ਬਣੀ, ਨਾ ਉਹਨਾਂ ਨੂੰ ਕਿਸੇ ਨੇ ਪੁੱਛਿਆ ਉੱਥੇ। ਉਹਨਾਂ ਨੂੰ ਜਦੋਂ ਆਈ ਉਮਰ ਰਿਟਾਇਰਮੈਂਟ ਦੀ, ਅਗਲੇ ਕਹਿੰਦੇ ਬਾਈ ਜਾਓ ਹੁਣ। ਆ ਗਏ। ਆਪਾਂ ਤਾਂ ਲੜੇ ਨਹੀਂ ਉੱਥੇ ਵੀ ਆਪਾਂ ਇੱਥੇ ਰਹਿਣਾ, ਮੈਂ 25 ਸਾਲ ਲਾਏ, 30 ਸਾਲ ਲਾਏ। ਪਤਾ ਕੀ ਹੈ ਗਗਨ, ਜਦੋਂ ਤੱਕ ਸਾਡੇ ਲੀਡਰ ਸੋ ਕੋਲਡ, ਇਹਨਾਂ ਲੀਡਰਾਂ ਨੂੰ ਆਪਾਂ ਗੱਲ ਕਰਦੇ ਜਿਨ੍ਹਾਂ ਨੂੰ ਲੀਡਰ ਕਹਿੰਦੇ, ਜਦ ਕਿ ਤੁਸੀਂ ਲੀਡਰ ਨਹੀਂ ਹੈ ਤੁਸੀਂ, ਤੁਹਾਨੂੰ ਇਹੀ ਨਹੀਂ ਪਤਾ ਵੀ ਆਪਾਂ ਕੰਪੇਅਰ ਕਿਹੜੀ ਚੀਜ਼ ਨੂੰ ਕਿਹੜੀ ਚੀਜ਼ ਨਾਲ ਕਰਨਾ। ਜਦੋਂ ਤੱਕ ਇਹ ਸਾਡੇ ਲੀਡਰ ਨਾ ਗਗਨ, ਜਦੋਂ ਤੱਕ ਇਹ ਇਮਾਨਦਾਰ ਨਹੀਂ ਹੋਣਗੇ, ਜਦੋਂ ਤੱਕ ਇਹ ਆਪਣੇ ਸੂਬੇ ਵਾਸਤੇ ਇਮਾਨਦਾਰ ਨਹੀਂ ਹੋਣਗੇ, ਉਦੋਂ ਤੱਕ ਸਾਡਾ ਕੱਖ ਨਹੀਂ ਬਣਨਾ।